ਕਿ ਸਾਡੇ ਮਹਾਨ ਦੇਸ਼ ਦੇ ਵਿੱਚ ਦੋ ਤਾਕਤਾਂ ਵੱਡੀਆਂ ਸੀ। ਇੱਕ ਤਾਂ ਪੰਡਤਾਂ ਦੀ ਤਾਕਤ ਵੱਡੀ ਸੀ ਤੇ ਇੱਕ ਫਕੀਰਾਂ ਦੀ ਤਾਕਤ ਵੱਡੀ ਸੀ। ਇਹ ਦੋ ਤਾਕਤਾਂ ਨੂੰ ਦੁਨੀਆ ਸਿਰ ਝੁਕਾਉਂਦੀ ਸੀ। ਆਹ ਜਿਹੜੀ ਤਾਂ ਨਗਰੀ ਦੇ ਵਿੱਚ ਅਸੀਂ ਬੈਠੇ ਹਾਂ, ਇਸ ਨਗਰੀ ਦਾ ਪਿੱਛਾ ਪਿਛੋਕੜ ਹੈ ਜਿਹੜਾ, ਇਹ ਧੌਲਪੁਰ ਸ਼ਹਿਰ ਦਾ ਹੈ, ਜਿਹੜਾ ਰਾਜਸਥਾਨ ਦੇ ਨਾਲ ਲੱਗਦਾ ਹੈ, ਉਜੈਨ ਦੇ ਪਰੇ। ਉੱਥੋਂ ਚੱਲ ਕੇ ਬਜ਼ੁਰਗ ਆਏ ਦੀਨੇ ਕਾਂਗੜ। ਦੀਨੇ ਕਾਂਗੜ ਤੋਂ ਆ ਕੇ ਫਿਰ ਇਹ ਧੌਲਾ ਵੱਜਿਆ, ਉਹ ਧੌਲਪੁਰ ਸ਼ਹਿਰ ਦੇ ਨਾਲ। ਇਸ ਨਗਰੀ ਦੇ ਬੱਚੇ ਬੱਚੀ ਦਾ ਜਨਮ, ਪੰਜ ਪਿੰਡ ਫਿਰ ਇਹਦੇ 'ਚ ਪ੍ਰਗਟ ਹੋਏ, ਛੰਨਾ, ਭੈਣੀ ਤੇ ਰੂੜੇ ਕੇ, ਧੌਲਾ। ਇਹ ਪੰਜ ਪਿੰਡ ਫਿਰ ਇਹਦੇ ਚੋਂ ਵੱਜੇ, ਧੌਲੇ ਚੋਂ। ਚਾਰ ਪਿੰਡ ਹੋਰ ਵੱਜ ਗਏ, ਦੋ ਤਾਂ ਰੂੜੇ ਕੇ ਵੱਜ ਗਏ। ਹੁਣ ਉੱਥੋਂ ਦਾ ਇੱਕ ਜ਼ਿਮੀਂਦਾਰ ਸੀ ਧੌਲਪੁਰ ਸ਼ਹਿਰ ਦਾ, ਉਹਦਾ ਨਾਮ ਸੀ ਸੰਤੋਖ, ਭਾਈ ਸੰਤੋਖ ਕਹਿੰਦੇ ਹੁੰਦੇ। ਉਹ ਬੜਾ ਰੱਜਦਾ ਖਾਂਦਾ ਸੀ ਆਪਦੇ ਘਰ ਦੇ ਵਿੱਚ, ਜਿੰਨਾ ਆਪਾਂ ਕਹਿ ਦਈਏ ਵੀ ਗੁਜ਼ਾਰਾ ਓਨਾ ਹੀ ਥੋੜ੍ਹਾ ਹੈ। ਐਡੀ ਵੱਡੀ ਜਾਇਦਾਦ ਸੀ ਉਹਦੇ ਕੋਲ ਤੇ ਪਰਿਵਾਰ ਵੀ ਬਹੁਤ ਸੀ ਉਹਦਾ। ਉਹਦੇ ਪਰਿਵਾਰ ਦੇ ਵਿੱਚ ਸਾਰਾ ਟੱਬਰ, ਬੱਚਾ ਬੱਚੀ ਸਭ ਪੋਤਿਆਂ ਤੋਂ ਲਾ ਕੇ ਪੜੋਤਿਆਂ ਤੋਂ ਲਾ ਕੇ ਉਹਦਾ ਸਤਿਕਾਰ ਕਰਦੇ ਸੀ। ਇੱਕ ਦਿਨ ਉਹਦੇ ਮਨ ਦੇ ਵਿੱਚ ਖਿਆਲ ਆ ਗਿਆ। ਕੀ ਖਿਆਲ ਆਇਆ? ਕਹਿੰਦਾ, ਮਨਾ, ਦੁਨੀਆ ਕਹਿੰਦੀ ਹੈ ਵੀ ਫਕੀਰ ਚਾਰ ਖੂੰਟ ਦਾ ਬਾਦਸ਼ਾਹ ਹੁੰਦਾ,
ਅੱਛਾ ਜੀ।
ਵੀ ਆਪਾਂ ਸਾਰਾ ਸੁੱਖ ਦੇਖ ਲਏ ਕਬੀਲਦਾਰੀ ਵਾਲੇ ਤਾਂ, ਨੱਕ ਮੁੜਿਆ ਪਿਆ ਕਬੀਲਦਾਰ ਵੀ ਇਹਨੂੰ ਸਾਰੇ ਵੀ, ਫਿਰ ਕੋਈ ਘਾਟਾ ਕਾਸੇ ਚੀਜ਼ ਦਾ ਨਹੀਂ, ਵੀ ਆਪਾਂ ਹੁਣ ਫਕੀਰੀ ਕਰਕੇ ਦੇਖੀਏ। ਘਰਦਿਆਂ ਤੋਂ ਅਣਪੁੱਛੀ ਇੱਕ ਕੁੜਤਾ ਸਾਫਾ ਚਾਦਰਾ ਆਪਦੇ ਝੋਲੇ 'ਚ ਪਾ ਲਿਆ, ਇੱਕ ਪਹਿਨ ਲਿਆ।
ਅੱਛਾ ਜੀ।
ਲੈ ਕੇ ਝੋਲਾ ਤੁਰ ਪਿਆ, ਘਰਦਿਆਂ ਦੇ ਬਿਨਾਂ ਦੱਸੇ ਵੀ ਕਿ ਨਹੀਂ ਘਰਦਿਆਂ ਨੇ ਨਹੀਂ ਜਾਣ ਦੇਣਾ। ਉਹਨਾਂ ਘਰਦਿਆਂ ਨੇ ਸੋਚਿਆ ਵੀ ਬੁੜ੍ਹਾ ਕਿਤੇ ਗਰਾਂ ਜਾਂਦਾ ਹੋਊ ਜਾਂ ਕਿਸੇ ਭੈਣ ਭਾਈ ਨੂੰ ਮਿਲਣ ਜਾਂਦਾ ਹੋਊ, ਇਹਦਾ ਦਿਲ ਕਰਿਆ, ਚਲੋ ਜਾ ਆਉਣ ਦਿਓ। ਚਲੋ ਚਾਲ, ਚਲੋ ਚਾਲ, ਬਾਟ ਨਿਮੇੜਦਾ ਗਿਆ, ਸਾਧੂ ਸੰਤਾਂ 'ਚ ਨਿਗਾਹ ਮਾਰਦਾ ਗਿਆ। ਅੱਗੇ ਇੱਕ ਬਹੁਤ ਰੰਜ ਆ ਗਈ।
ਅੱਛਾ ਜੀ।
ਉਹਦੇ ਵਿੱਚ ਡੇਰਾ ਦੇਖਿਆ ਉਹਨੇ, ਕੁਟੀਆ ਦੇਖੀ, ਸਾਧੂ ਹੋਰ ਵੀ ਪੰਜ ਸੱਤ ਸਾਧੂ ਉਹਦੇ ਨਾਲ ਆਲੇ ਦੁਆਲੇ ਫਿਰਨ। ਉਹਨੇ ਫਕੀਰ ਕੰਨੀ ਝਾਕਿਆ, ਉਹ ਫਕੀਰ ਦੇ ਭਿੰਮਣਾਂ ਦੇ ਵਾਲ ਵੀ ਧਰਤੀ ਨਾਲ ਲੱਗਦੇ।
ਅੱਛਾ ਜੀ।
ਉਹਨੇ ਸੋਚਿਆ ਵੀ ਇਹਨੂੰ ਗੁਰੂ ਬਣਾ ਲੈ, ਆ ਇਹਦੇ ਕੋਲੋਂ ਮਿਲੂ ਜਿਹੜਾ ਕੁਛ ਮਿਲੂਗਾ। ਆ ਸਾਰੇ ਚੇਲੇ ਵਾਲਿਆਂ ਤੋਂ ਆਪਾਂ ਕੀ ਕਹਿਣਾ, ਕਿਸੇ ਦੇ ਐਵੇਂ ਪੈਰੀਂ ਹੱਥ ਲਾਉਣੇ, ਇਹਦੇ ਪੈਰੀਂ ਲੱਗ। ਉਹਨੇ ਜਾ ਕੇ ਉਸ ਮਹਾਤਮਾ ਦੇ ਪੈਰ ਫੜ ਪੈਰ ਫੜੇ ਤੇ ਮੱਥਾ ਟੇਕਿਆ, ਬਹਿ ਗਿਆ। ਉਹਨੇ ਚੱਕਿਆ ਸਾਰਾ ਕੇਸਾਂ ਵਾਂਗੂ ਬਾਹਰ ਸਿੱਟੇ, ਪਿਛਲੇ ਪਿੱਛੇ ਪਏ ਸਿੱਟ ਕੇ ਪਛਾੜੀ ਝਾਕਿਆ ਜੱਟ ਕੰਨੀ, ਦੇਖ ਕੇ ਉਹਦੇ ਬੰਨੇ ਵੀ ਬਿਰਧ ਹੈ, ਕਿਤੋਂ ਆਇਆ ਚੱਲ ਕੇ।
ਅੱਛਾ ਜੀ।
ਬਾਬਾ ਕੋਈ ਚਾਹ ਲੱਸੀ ਜਿਹੜਾ ਉਸ ਟਾਈਮ ਦਾ ਖਾਣ ਪਾਣ ਸੀ, ਬੋਲੋ ਕੀ ਚਾਹੀਦਾ? ਕਹਿੰਦਾ ਜੀ ਸਭ ਭਰਪੂਰ ਹੈ। ਫਿਰ ਕੀ ਲੋੜ ਆਈ ਹੋਈ ਕਿ ਤੂੰ ਇੱਥੇ ਰੰਜਾਂ 'ਚ ਕਿਵੇਂ ਆ ਗਿਆ? ਕਹਿੰਦਾ ਜੀ ਮੈਂ ਤਾਂ ਚੇਲਾ ਬਣਨਾ ਤੁਹਾਡਾ।
ਅੱਛਾ ਜੀ।
ਉਹਨੇ ਸੋਚਿਆ ਵੀ ਜੱਟ ਦੁਖੀ ਹੋਇਆ ਘਰੋਂ ਨਿਕਲ ਗਿਆ, ਵੀ ਇਹ ਚੇਲਾ ਕੀ ਬਣੂਣਾ ਇਸ ਉਮਰ 'ਚ।
ਹੂੰ ਹੂੰ
ਉਹ ਕਹਿੰਦਾ ਭਾਈ ਤੂੰ ਘਰੀ ਵਗ ਜਾ, ਜੇ ਜਿੱਦ ਜਿਹੀ ਹੋ ਗਈ ਕੋਈ ਨਹੀਂ, ਪਰਿਵਾਰਾਂ 'ਚ ਹੁੰਦੀ ਹੁੰਦੀ ਹੈ, ਵੀ ਹੁਣ ਤੂੰ ਬੁੜਾ ਹੋਇਆ ਫਕੀਰੀ ਕੀ ਕਰੇਗਾ, ਘਰ ਨੂੰ ਵਗ ਜਾ।
ਹੂੰ
ਕਹਿਣ ਨਾ ਮਹਾਰਾਜ, ਘਰੋਂ ਤਾਂ ਮੈਂ ਮੱਥ ਕੇ ਚੱਲਿਆ
ਅੱਛਾ ਜੀ।
ਵੀ ਫਕੀਰੀ ਕਰਨੀ ਹੈ। ਬਹੁਤ ਜ਼ੋਰ ਲਾਇਆ ਉਹਨੇ ਪਰ ਨਹੀਂ ਮੰਨਦਾ। ਕਹਿੰਦਾ ਭਾਈ ਫਿਰ ਤੈਨੂੰ ਸੇਵਾ ਕਰਨੀ ਪਊ ਸਾਡੀ। ਕਹਿੰਦਾ ਜੀ ਸੇਵਾ ਕਰੂੰ ਜਿਹੜੀ ਡਿਊਟੀ ਲਿਆ ਦੋਗੇ। ਅੱਛਾ ਆਹ ਘੜਾ ਦੀਂਦਾ? ਕਹਿੰਦਾ ਹਾਂ ਜੀ, ਆਹ ਬੂਟੇ ਦੀ ਜਿਹੜੇ ਜੜ 'ਚ ਪਿਆ। ਕਹਿੰਦਾ ਹਾਂ। ਉਹ ਢਾਬ ਹੈ। ਹਾਂ ਜੀ। ਕਹਿੰਦਾ ਇੱਕ ਇੱਕ ਘੜਾ ਇਹ ਭਰ ਕੇ ਉਹ ਢਾਬ ਦੇ ਵਿੱਚੋਂ ਇੱਕ ਇੱਕ ਬੂਟੇ ਦੀ ਜੜ 'ਚ ਪਾਉਣਾ।
ਠੀਕ ਹੈ ਜੀ।
ਇਹ ਸੇਵਾ ਤੈਨੂੰ ਲਾਤੀ, ਜੇ ਤੂੰ ਫਕੀਰ ਬਣਨਾ ਨਾ ਫਿਰ ਇਹ ਸੇਵਾ ਕਰ ਸਾਡੀ, ਆ ਬੂਟਿਆਂ ਦੀ ਸੇਵਾ ਕਰ, ਤੇ ਜਿੱਦੇ ਸਾਡਾ ਜੀ ਕਰੂ ਅਸੀਂ ਉਹਦੇ ਤੈਨੂੰ ਫਕੀਰ ਬਣਾ ਲਾਂਗੇ।
ਠੀਕ ਹੈ।
ਉਹਨੇ ਸਾਧ ਨੇ ਸੋਚਿਆ ਵੀ ਇਹ ਬੇਟਾ ਬੁੜਾ ਹੋਇਆ ਕੀ ਕੜੇ ਢੋਊ, ਇੱਕ ਦਿਨ ਢੋਊ, ਦੋ ਦਿਨ ਢੋਊ, ਅਖੀਰੀ ਭੱਜ ਜੂ, ਤੇ ਆਪਾਂ ਕਾਹਨੂੰ ਫਕੀਰੀ ਫੁਕੀਰੀ ਦੇਣੀ ਇਹਨੂੰ।
ਹੂੰ ਹੂੰ
ਉਹ ਸੋਚ ਕੇ ਉਹ ਲੱਗ ਗਿਆ ਭਾਈ ਢੋਣ। ਬਾਰਾਂ ਸਾਲ ਪਾਣੀ ਪਾਉਂਦਾ ਰਿਹਾ ਬੂਟਿਆਂ 'ਚ।
ਅੱਛਾ ਜੀ।
ਘੜਾ ਇੱਕ ਬੂਟੇ ਦੀ ਜੜ 'ਚ ਪਾ ਦਿਆ ਕਰੇ, ਇੱਕ ਬੂਟੇ ਦੀ ਜੜ 'ਚ ਪਾ ਦਿਆ ਕਰੇ। ਬਾਰਾਂ ਸਾਲਾਂ ਬਾਅਦੋਂ ਫਿਰ ਭਾਦੋਂ ਦਾ ਆ ਗਿਆ ਮਹੀਨਾ, ਪੈਰ ਨੰਗੇ, ਪਾਟੇ ਕੱਪੜੇ। ਉਹਨੇ ਸੋਚਿਆ ਮਨਾ ਘੜਾ ਜਾ ਕੇ ਭਰ ਲਿਆ, ਥੱਲਿਓਂ ਧਰਤੀ ਨੇ ਪੈਰ ਫੂਕਤੇ।
ਹੂੰ
ਕਹਿੰਦਾ ਐਂ ਕਰ, ਘੜੇ ਨੂੰ ਤਾਂ ਮਾਰ ਜ਼ਮੀਨ ਨਾ, ਆਪਾਂ ਚੱਲ। ਕਹਿੰਦਾ ਕਿਉਂ ਦੁੱਖਾਂ 'ਚ ਜਾਨ ਪਾਈ ਹੈ, ਸਾਰਾ ਟੱਬਰ ਹੱਸ ਹੱਸ ਕਰਦਾ ਸੀ, ਕੀ ਫਕੀਰੀ ਇਹੀ ਜੀ ਤੋਂ ਕਰਾਉਣਾ, ਤੇ ਆਪਣੇ ਤਾਂ ਜਾਨ ਜਾਊ, ਵੀ ਆਪਾਂ ਤਾਂ ਹੁਣ ਹੋ ਗਏ ਨਾ ਤਾਂ ਘੜੇ ਨੂੰ ਸਿੱਟ ਕੇ ਆਪਾਂ ਚੱਲੀਏ।
ਅੱਛਾ ਜੀ। ਹੂੰ ਹੂੰ
ਹੁਣ ਉਹ ਸਤਯੁਗ ਦਾ ਜ਼ਮਾਨਾ ਸੀ।
ਹੂੰ
ਘੜੇ ਨੇ ਸੋਚਿਆ ਵੀ ਇਹ ਤੈਨੂੰ ਭੰਨੂ ਹੁਣ,
ਹੂੰ
ਘੜਾ ਸੋਚ ਕੇ ਸੋਚ ਕੇ ਕਹਿੰਦਾ, ਉਹ ਬੰਦੇ ਰੱਬ ਦੇ, ਮੇਰੀ ਗੱਲ ਸੁਣ ਲੈ ਇੱਕ, ਐ ਨਾ ਮੈਨੂੰ ਸਿੱਟ ਦੀਂ ਕਿਤੇ, ਦੇਖੀ ਕਿਉਂ ਮੇਰੇ ਨਾਲ ਕਹਿੰਦਾ ਬਹੁਤ ਹੋਈ ਹੈ, ਮੈਂ ਬਹੁਤ ਦੁੱਖ ਕੱਟੇ ਨੇ,
ਹੂੰ। ਹੂੰ।
ਤੂੰ ਇਹ ਗੱਲ ਨਾ ਕਰ, ਤੂੰ ਜੇ ਜਾਣਾ, ਬਾਰਾਂ ਸਾਲ ਹੋ ਗਏ ਤੈਨੂੰ ਚੱਕੀ ਫਿਰਦੇ ਨੂੰ ਮੈਨੂੰ।
ਹੂੰ।
ਕਹਿੰਦਾ ਹਾਂ, ਜੇ ਜਾਣਾ ਤੂੰ ਮੈਨੂੰ ਉੱਥੇ ਕਿਸੇ ਬੂਟੇ ਦੀ ਜੜ 'ਚ ਰੱਖ ਦੀ ਤੇ ਤੂੰ ਭਾਈ ਡੰਡੀ ਪੈ ਜੀ, ਪਰ ਦੇਖੀ ਹੁਣ ਤੇਰੇ ਤੇ ਸਾਧ ਖੁਸ਼ ਹੋਇਆ ਵੇ, ਹੁਣ ਤੈਨੂੰ ਚੇਲਾ ਬਣਾਊਗਾ ਤੇ ਤੂੰ ਮੇਰੀ ਜਾਨ ਨਾ ਖੋ ਦੀਂ, ਨਹੀਂ ਤਾਂ ਮੇਰੀ ਤੂੰ ਚਲੇ ਚੱਲ ਗੱਲ ਗੱਲ ਸੁਣ ਲੈ, ਤੇ ਨਾਲੇ ਮੈਨੂੰ ਘੜੇ ਨੂੰ ਰੱਖ ਦੀ ਬੂਟੇ ਦੀ ਜੜ 'ਚ, ਜੇ ਤੈਂ ਜਾਣਾ ਹੀ ਹੈ ਤੂੰ ਫੇਰ ਡੰਡੀ ਪੈ ਜੀ, ਜਿੱਥੇ ਬਾਰਾਂ ਸਾਲ ਦਾ ਢੋਣਾ ਹੁਣ ਇੱਕ ਵਾਰ ਹੀ ਨਾ ਕਿ ਤੇਰੀ ਜਾਨ ਨਿਕਲਦੀ ਹੈ।
ਹੂੰ। ਹੂੰ। ਇੱਕ ਦਿਨ, ਹਾਂ।
ਕਹਿੰਦਾ ਵੀ ਗੱਲ ਵੀ ਇਹਦੀ ਵੀ ਠੀਕ ਹੈ, ਮੇਰੀ ਕਿਉਂ ਜ਼ਿੰਦਗੀ ਖੋਹਣਾ,
ਹੂੰ।
ਮੈਨੂੰ ਉੱਥੇ ਧਰ ਦੇ। ਅੱਛਾ ਹਾਂ ਚੱਲ ਬਈ। ਆਉਂਦਾ ਕਹਿੰਦਾ ਸੁਣਾ ਫਿਰ ਤੂੰ। ਕਹਿੰਦਾ ਪਹਿਲਾਂ ਗੱਲ ਸੁਣ ਲੈ, ਮੇਰੇ ਮਾਲਕ ਨੇ ਮੇਰੀ ਮਾਂ ਨਾਲੋਂ ਮੈਨੂੰ ਇੰਨਾ ਇੰਨਾ ਕਰਕੇ ਵੱਢਿਆ।
ਅੱਛਾ ਜੀ।
ਕਹਿੰਦਾ ਮੈਂ ਬਹੁਤ ਦੁੱਖ ਕੱਟਿਆ, ਜਿੰਨਾ ਹੀ ਦੁੱਖ ਕਹਿੰਦੇ ਮੈਨੂੰ ਉਨਾ ਹੀ ਪਚਾਇਆ ਮੇਰੇ ਮਾਲਕ ਨੇ।
ਹੂੰ।
ਫਿਰ ਉਦੋਂ ਬਾਅਦ ਕਹਿੰਦਾ ਮੈਂ ਗਧੇ ਦੀਆਂ ਗੂਣਾਂ 'ਚ ਪਾ ਲਿਆ,
ਅੱਛਾ ਜੀ।
ਗੂਣਾਂ 'ਚ ਪਾ ਕੇ ਮੈਨੂੰ ਲਿਆ ਘਰੇ ਲਿਆ, ਘਰੇ ਲਿਆ ਕੇ ਕਹਿੰਦਾ ਮੈਨੂੰ ਇੱਕ ਖੂੰਜੇ 'ਚ ਲਾ ਕੇ ਰੱਖਤਾ। ਕਹਿੰਦਾ ਮੈਂ ਆਖਿਆ ਵੀ ਠੀਕ ਹੈ, ਜਿਹੜਾ ਕਿਸੇ ਨੇ ਕਰਨਾ ਤੀ ਕਰ ਲਿਆ, ਚੱਲ ਹੁਣ ਇੱਦੋਂ ਉੱਤੇ ਆਪਣੇ ਨਾਲ ਕੀ ਕਰੂ, ਤੇ ਆਪਾਂ ਹੁਣ ਆਰਾਮ ਕਰਾਂਗੇ। ਜਦੋਂ ਕਹਿੰਦਾ ਮੈਨੂੰ ਘੰਟਾ ਕੁ ਜਦੋਂ ਪਏ ਨੂੰ ਹੋ ਗਿਆ, ਕਹਿੰਦਾ ਸਾਰਾ ਟੱਬਰ ਲੈ ਕੇ ਮੂੰਗਲੀਆਂ ਵਾਲੇ ਹੋ ਗਿਆ ਮੇਰੇ ਤਾਂ, ਜਵਾਕ ਕੀ ਤੇ ਬੁੜੀਆਂ ਕੀ ਤੇ ਆਪ, ਦੇ ਤੇਰੇ ਦੀ ਲੈ ਤੇਰੇ ਦੀ ਲੱਗ ਗਿਆ ਕਹਿੰਦਾ ਕੁੱਟਣ। ਮੇਰੀ ਹੱਡੀ ਪਸਲੀ ਭਰਾਵਾ ਕਹਿੰਦਾ ਕੋਈ ਨਹੀਂ ਛੱਡੀ, ਫਿਰ ਪੀਕ ਬਣਾਤੀ ਮੇਰੀ ਕੁੱਟ ਕੁੱਟ ਕੇ। ਕਹਿੰਦਾ ਫੇਰ ਮੇਰਾ ਕੁੰਡਲ ਜਿਹਾ ਬਣਾ ਲਿਆ, ਟੋਆ ਕਰ ਲਿਆ ਮੇਰੇ 'ਚ। ਫਿਰ ਕਹਿੰਦਾ ਮੈਂ ਪਾਣੀ ਨਾ ਭਰਤਾ, ਕਹਿੰਦਾ ਪਾਣੀ ਨਾ ਭਰਿਆ ਤਾਂ ਮੈਂ ਆਖਿਆ ਵੀ ਆਹ ਹੁਣ ਹੈ ਨਜ਼ਾਰਾ, ਹੁਣ ਆਪਣੇ ਸੁੱਖ ਦੇ ਘੜੀਆਂ ਆ ਗਈਆਂ, ਹੁਣ ਤਾਂ ਪਿਆਰ ਜਿਹਾ ਕਰਦਾ ਪਾਣੀ ਪਾਤਾ, ਮਰਦੇ ਦੇ ਮੂੰਹ ਨੂੰ ਪਾਣੀ, ਉਹ ਗੱਲ ਹੈ। ਕਹਿੰਦਾ ਮੈਂ ਪਿਆ ਰਿਹਾ, ਮੈਨੂੰ ਆਰਾਮ ਜਿਹਾ ਆਇਆ ਜਦੋਂ ਮੈਂ ਹੋਸ਼ ਜੀ ਹੋ ਗਈ ਆਈ, ਤਾਂ ਕਹਿੰਦਾ ਫਿਰ ਲੈ ਕੇ ਪੱਟੂ ਕਹੀ ਆ ਵੜਿਆ ਮੇਰੇ 'ਚ ਤਾਂ, ਕਹੀ ਵੜ ਕੇ ਕਹਿੰਦਾ ਇੱਧਰੋਂ ਵੱਢ ਇੱਧਰ ਨੂੰ ਸਿੱਟ, ਇੱਧਰੋਂ ਵੱਢ ਇੱਧਰ ਨੂੰ ਸਿੱਟ, ਕਹਿੰਦਾ ਮੇਰੇ ਦਾ ਬਣਾ ਤਾ ਕਦੀ ਗੇੜਾ। ਕਹਿੰਦਾ ਮੈਂ ਤਾਂ ਫੇਰ ਗੁੰਨ ਤਾ ਆਟੇ ਵਾਂਗੂ, ਜਦੋਂ ਕਹਿੰਦਾ ਆਟੇ ਵਾਂਗੂ ਗੁੰਨ ਤਾ, ਕਹਿੰਦਾ ਫੇਰ ਉਹਨੇ ਚਾਰ ਚਫੇਰੇ ਪੋਚ ਪੋਚ ਕੇ ਮੇਰਾ ਢੇਰ ਲਾ ਤਾ। ਕਹਿੰਦਾ ਮੈਂ ਆਖਿਆ ਵੀ ਹੁਣ ਠੀਕ ਹੈ।
ਹੁਣ ਆਪਾਂ ਨੂੰ ਇਹ ਪੋਚਦਾ, ਪਾਣੀ ਦਾ ਛਿੱਟਾ ਮਾਰੇ, ਕਹਿੰਦਾ ਉੱਤੋਂ ਦੀ ਕਹੀ ਦਾ ਪੋਚਾ ਫੇਰ ਦੇ, ਪਾਣੀ ਦਾ ਛਿੱਟਾ ਮਾਰੇ, ਕਹੀ ਦਾ ਪੋਚਾ ਫੇਰ ਦੇ। ਇਸ ਤਰ੍ਹਾਂ ਕਹਿੰਦਾ ਭਰਾਵਾ ਮੇਰੇ ਨਾਲ ਹੁੰਦੀ ਰਹੀ। ਕਹਿੰਦਾ ਮੈਨੂੰ ਪੋਚ ਕੇ ਰੱਖਤਾ ਢੇਰ ਲਾ ਕੇ। ਕਹਿੰਦਾ ਮੈਂ ਕਿਹਾ ਸ਼ੁਕਰ ਆ ਬਚ ਗਈ। ਕਹਿੰਦਾ ਫੇਰ ਘੰਟਾ ਕਹਿੰਦਾ ਅੱਧਾ ਘੰਟਾ ਨਿਕਲਿਆ ਚਾਹ ਪਾਣੀ ਪੀ ਕੇ, ਕਹਿੰਦਾ ਫੇਰ ਮੇਰੇ ਨਾਲ ਆ ਹੋਇਆ ਸਾਰਾ ਟੱਬਰ। ਕਹਿੰਦਾ ਮੈਂ ਆਖਿਆ ਵੀ ਹੁਣ ਕੀ ਕਰਨਗੇ। ਕਹਿੰਦਾ ਫੇਰ ਮੇਰੇ ਗੋਲੇ ਜਿਹੇ ਵੱਟਣ ਲੱਗ ਗਏ। ਗੋਲੇ ਜਿਹੇ ਵੱਟ ਕੇ ਉਹ ਬੰਦਿਆ ਰੱਬ ਦਿਆ, ਕਹਿੰਦਾ ਮੈਨੂੰ ਇੱਕ ਪਹੀਏ ਜਿਹੇ 'ਤੇ ਚੜ੍ਹਾਤਾ। ਇੰਨਾ ਘੁੱਗਿਆ, ਕਹਿੰਦਾ ਮੈਨੂੰ ਤਾਂ ਇਹ ਨਹੀਂ ਪਤਾ ਰਿਹਾ ਵੀ ਸੂਰਜ ਚੜ੍ਹਦਾ ਕਿੱਧਰੋਂ ਛਿਪਦਾ ਕਿੱਧਰ ਹੈ, ਬੰਨ੍ਹਤਾ ਕਿਹੜਾ ਕਹਿੰਦਾ ਮੇਰਾ ਤਾਂ। ਕਹਿੰਦਾ ਫਿਰ ਉਹ ਪਹੀਆ ਜਿਹਾ ਖੜਾ ਲਿਆ ਭਾਈ, ਫਿਰ ਮੈਨੂੰ ਉਹ ਤੋਂ ਲਾਹ ਲਿਆ। ਕਹਿੰਦਾ ਲਾਹ ਕੇ ਮੈਨੂੰ ਧੁੱਪੇ ਧਰਤਾ, ਮੈਂ ਧੁੱਪੇ ਪਿਆ ਰਿਹਾ। ਜਦੋਂ ਕਹਿੰਦਾ ਮੈਂ ਸੁੱਕ ਗਿਆ, ਫਿਰ ਕਹਿੰਦਾ ਉਹਨੇ ਝਾੜਿਆ ਮੈਨੂੰ, ਝਾੜ ਕੇ ਸਮਾਰ ਕੇ ਮੈਨੂੰ ਅੰਦਰ ਰੱਖ। ਕਹਿੰਦਾ ਮੈਂ ਆਖਿਆ ਵੀ ਹੁਣ ਠੀਕ ਹੈ, ਹੁਣ ਇਹਦੇ ਉੱਤੇ ਬਸ ਜਿਹੜੀਆਂ ਦੇਖੋ ਤਕਲੀਫਾਂ ਉਹ ਝੱਲ ਲਈਆਂ ਅਤੇ ਹੁਣ ਕੁਛ ਨਾ ਆਰਾਮ ਕਰਾਂਗੇ। ਕਹਿੰਦਾ ਫਿਰ ਮੇਰੇ ਭਾਈ ਹੋਰ ਨਾਲ ਦੇ ਉਹ ਵੀ ਧਰ ਧਰਤੇ ਸੁਕਾ ਸੁਕਾ ਕੇ। ਤੇ ਕਹਿੰਦਾ ਉਦੋਂ ਬਾਅਦ ਕਹਿੰਦਾ ਕੁਸੁੰਨ ਜਿਹਾ ਫੜ ਲਿਆ ਇੱਕ, ਉਹ ਇੱਕ ਅੰਦਰੋਂ ਇੱਕ ਬਾਹਰੋਂ, ਇੱਕ ਅੰਦਰੋਂ ਇੱਕ ਬਾਹਰੋਂ। ਕਹਿੰਦਾ ਜੇ ਕਿਤੇ ਮਾੜਾ ਉੱਚਾ ਮਾੜਾ ਮੋਟਾ ਉੱਚਾ ਨੀਵਾਂ ਥਾਂ ਤੀ ਉਹ ਵੀ ਸਾਫ਼ ਕਰਤਾ। ਫਿਰ ਕਹਿੰਦਾ ਮੈਂ ਰੱਖਤਾ, ਜਦੋਂ ਜਮਾ ਸੁੱਕ ਗਿਆ ਮੈਨੂੰ ਅੰਦਰ ਰੱਖਤਾ, ਰੱਖਿਆ ਦੂਜੇ ਹੋਰ ਵੀ ਰੱਖਤੇ। ਫਿਰ ਦੂਜਿਆਂ ਦੀ ਵਾਰੀ ਆ ਗਈ, ਕਹਿੰਦਾ ਮੈਨੂੰ ਛੱਡ ਕੇ ਉਹਨਾਂ ਨੂੰ ਮੰਡ ਗਏ। ਕਹਿੰਦਾ ਅਸੀਂ ਖਾਸੇ ਇਕੱਠੇ ਹੋ ਗਏ ਸਾਡੇ ਉੱਤੇ। ਕਹਿੰਦਾ ਫਿਰ ਪੱਲੀ ਪਾਤੀ, ਪੱਲੀ ਪਾਤੀ। ਕਹਿੰਦਾ ਆਪਾਂ ਆਖਿਆ ਵੀ ਮੌਜ ਕਰਾਂਗੇ ਹੁਣ, ਹੁਣ ਤਾਂ ਢੱਕ ਕੇ ਧਰਤੇ ਨੇ, ਜਿਹੜਾ ਕੁਛ ਬਣਾਉਣਾ ਤੇ ਬਣਾ ਲਿਆ। ਕਹਿੰਦਾ ਉਦੋਂ ਭਰਾਵਾ ਬਾਅਦ ਕੀ ਦੱਸਾਂ ਤੈਨੂੰ, ਉਹ ਕਹਿੰਦਾ ਇੱਕ ਟੋਆ ਪੱਟ ਲਿਆ। ਟੋਆ ਪੱਟ ਕੇ ਕਹਿੰਦਾ ਉਹਦੇ ਥੱਲੇ ਵੀ ਫੂਸ ਫਰਾਲ ਗੋਹਾ ਗੱਟਾ ਜਿਹਾ ਸੁੱਟਤਾ ਅਤੇ ਉੱਤੇ ਕਹਿੰਦਾ ਭਰਾਵਾ ਫਿਰ ਸਾਨੂੰ ਨਾਲ ਲੱਗ ਗਿਆ ਚਿਣਨ, ਚਿਣਦਾ ਗਿਆ ਚਿਣਦਾ ਗਿਆ। ਕਹਿੰਦਾ ਐਨ ਢੇਰ ਲਾਤੀ ਸਾਡੀ ਇੱਕ ਦੂਜੇ 'ਤੇ ਧਰ ਧਰ ਕੇ ਚਿਣ ਕੇ। ਕਹਿੰਦਾ ਫਿਰ ਉੱਤੇ ਸਾਡੇ ਗੋਹਾ ਕੂੜਾ ਸੁੱਟਤਾ। ਫਿਰ ਕਹਿੰਦਾ ਸਾਡੇ ਖਸਮ ਨੇ ਕਹਿੰਦਾ ਅੱਗ ਲਾਤੀ। ਫਿਰ ਕਹਿੰਦਾ ਅੱਗ 'ਚ ਮੱਚਿਆ ਉਹ ਭਰਾਵਾ, ਅੱਗ 'ਚ ਮੱਚ ਕੇ ਕਹਿੰਦਾ ਫਿਰ ਜਦੋਂ ਅੱਗ ਬੁਝ ਗਈ, ਕਹਿੰਦਾ ਸਾਨੂੰ ਬਾਹਰ ਕੱਢ ਲਿਆ। ਬਾਹਰ ਕੱਢਿਆ, ਕਹਿੰਦਾ ਫਿਰ ਵੀ ਠੋਲੇ ਮਾਰ ਮਾਰ ਦੇਖੇ ਵੀ ਖੋਖਰਾ ਤਾਂ ਨਹੀਂ ਰਹਿ ਗਿਆ ਕਿਧਰੋਂ। ਫਿਰ ਕਹਿੰਦਾ ਸਿਰ 'ਚ ਠੋਲੇ ਮਾਰਨ ਲੱਗ ਗਿਆ। ਠੋਲੇ ਠੋਲੇ ਮਾਰਦਾ ਕਹਿੰਦਾ ਝਾੜ ਕੇ ਸਮਾਰ ਕੇ ਕਹਿੰਦਾ ਅੰਦਰ ਰੱਖਤਾ। ਇੰਨੀਆਂ ਦੁੱਖ ਤਕਲੀਫਾਂ ਕੱਟ ਕੇ ਉਹ ਬੰਦਿਆ ਰੱਬ ਦਿਆ ਮੈਂ ਤਾਂ ਜੇ ਸਿਰ ਦਾ ਸਰਦਾਰ ਬਣਿਆ।
ਜਾਂ ਤਾਂ ਕਹਿੰਦਾ ਮੈਨੂੰ ਸਿਰ ਤੇ ਲਿਜਾਣਗੀਆਂ ਚੱਕ ਕੇ, ਸੱਗੀ ਫੁੱਲਾਂ ਦੇ ਨਜ਼ਾਰੇ ਮੈਂ ਲੈਣਾ, ਜਾਂ ਢਾਕ ਤੇ ਧਰਨਗੀਆਂ। ਇਹ ਇੰਨੇ ਦੁੱਖ ਕੱਟ ਕੇ ਕਹਿੰਦਾ ਮੈਂ ਢਾਕਾਂ ਦੇ ਨਜ਼ਾਰੇ ਲੈਣਾ ਤੇ ਸਿਰ ਦੇ ਨਜ਼ਾਰੇ ਲੈਣਾ, ਦੇਖੀ ਕਿਤੇ ਮੇਰੀ ਜਾਨ ਖੋ ਕੇ ਭੱਜ ਗਈ। ਤੇਰੇ ਤੇ ਆ ਗਿਆ ਮਹਾਤਮਾ ਦਾ ਦਿਲ, ਹੁਣ ਉਹ ਪ੍ਰਸੰਨ ਹੈ ਤੇਰੀ ਸੇਵਾ ਤੇ, ਦੇਖੀ ਗਾਲ ਨਾ ਲਈ ਸਿਰੇ ਚੜ੍ਹ ਕੇ। ਉਹ ਗੱਲਾਂ ਕਰਦੇ ਕਰਦੇ ਇੰਨੇ ਬੂਟੇ 'ਚ ਜਾ ਕੇ ਪਾਣੀ ਦਾ ਘੜਾ ਪਾਉਂਦਾ, ਉਧਰੋਂ ਮਹਾਤਮਾ ਨੇ ਹਾਕ ਮਾਰਤੀ, ਆ ਜਾ ਉਹ ਬੱਚਾ ਆ ਜਾ। ਧਰਿਆ ਘੜਾ 'ਚ, ਘੜਾ ਧਰਤਾ, ਵਗ ਗਿਆ ਸਾਧ ਕੋਲੇ। ਸਾਧ ਨੇ ਸਾਰੀ ਮੀਰੀ ਪੀਰੀ ਤੀ ਜਿਹੜੀ ਸਭ ਦੇਤੀ, ਜੱਟ ਲਾ ਲਈ। ਆ ਲੈ ਕਹਿੰਦਾ ਫਿਰ ਅੱਜ ਚਾਰ ਫੁੱਟ ਦਾ ਬਾਦਸ਼ਾਹ ਬਣਾਤਾ ਤੇ ਜਿੱਧਰ ਮਰ ਜਾਏ ਤੁਰਿਆ ਫਿਰ। ਇਧਰਲਾ ਖਿਆਲ ਤਾਂ ਸਰੋਤੇ ਇੱਥੇ ਛੱਡੋ ਤੇ ਹੁਣ ਦੂਜੇ ਪਾਸੇ ਲੈ ਚੱਲੋ।